ਅੱਜ ਦੋਸਤੋ ਭਾਰਤ ਨੂੰ ਆਜ਼ਾਦ ਹੋਇਆ ਲਗਭਗ ਛਿਹੱਤਰ ਸਤੱਤਰ ਸਾਲ ਹੋ ਚੁੱਕੇ ਆ, ਪਰੰਤੂ ਅੱਜ ਦੇ ਵੀ ਜਿਹੜੇ ਹਾਲਾਤ ਆ ਤੁਸੀਂ ਦੇਖ ਸਕਦੇ ਹੋ, ਪਹਿਲਾਂ ਨਾਲੋਂ ਜਿਹੜੀ ਆ ਤਰੱਕੀ ਹੋਣ ਦੀ ਬਜਾਏ ਅੱਜ Punjab ਦੇ ਇੰਡੀਆ ਦੇ ਹਾਲਾਤ ਅੱਜ ਵੀ ਅੱਜ Lohian Khas ਦੀ Dana Mandi ਦੇ ਵਿੱਚ ਮੌਜੂਦ ਆ, ਜਿੱਥੋਂ ਕਿ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਆ ਕਣਕ ਇੱਥੇ ਪਈ ਆ, ਧਾਂਕਾਂ ਲੱਗੀਆਂ ਹੋਈਆਂ, ਹਾਲੇ ਤੱਕ ਜਿਹੜੀ ਚੁਕਾਈ ਨਹੀਂ ਹੋਈ ਬੋਰੀਆਂ ਦੀ। ਜਿਹੜੇ ਕਿਸਾਨ ਆ ਇਸ ਟਾਈਮ ਮੀਂਹ ਪੈ ਰਿਹਾ ਵਾ, ਮੀਂਹ ਪੈਂਦੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਅਨਾਜ ਇਸ ਟਾਈਮ ਸੜ ਰਿਹਾ ਆ। ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਬੇਨਤੀ ਕਰੂੰਗਾ ਇੱਕ ਵਾਰੀ ਦਿਖਾਣ, ਧਾਂਕਾਂ ਲੱਗੀਆਂ ਹੋਈਆਂ, ਕਿਸਾਨ ਆਪਦੀ ਫਸਲ ਲੈ ਕੇ, ਹਾਲਾਂਕਿ ਦਾਤੀਆਂ ਵੀ ਉਹਨਾਂ ਦੇ ਮੋਢਿਆਂ ਦੇ ਉੱਪਰ ਆ, ਤੇ ਉਹ ਤੁਸੀਂ ਦੇਖ ਸਕਦੇ ਹੋ ਹਾਲੇ ਉਹਨਾਂ ਦਾ ਜਿਹੜਾ ਪਸੀਨਾ ਵੀ ਨਹੀਂ ਸੁੱਕਿਆ, ਜਿਹੜਾ ਕਣਕ ਵੱਢ ਕੇ ਲਿਆਏ ਆ, ਤੇ ਉਤੋਂ ਮੀਂਹ ਆ ਗਿਆ। ਤੇ ਸਰਕਾਰਾਂ ਕੀ ਕਰਦੀਆਂ ਵਾ, ਗੱਲਬਾਤ ਕਰਦੇ ਆ। ਤੇ ਬਾਪੂ ਜੀ ਕਿਹੜਾ ਪਿੰਡ ਤੁਹਾਡਾ?
ਚੱਕ ਬਣਾ ਜੀ।
ਠੀਕ ਆ ਜੀ। ਤੇ ਕਦੋਂ ਲੈ ਕੇ ਆਏ ਕਣਕ?
ਹੈਂ?
ਕਣਕ ਕਦੋਂ ਲੈ ਕੇ ਆਏ ਆ?
ਅਸੀਂ ਆ ਟਰੈਲੀ ਲੈਣੇ ਆ।
ਹੁਣ ਲੈ ਕੇ ਆਏ ਕਿ ਰਾਤੀ?
ਆ ਹੁਣ ਰਾਤੀ ਦੀ।
ਅੱਛਾ, ਤਾਂ ਮੰਡੀ ਦੇ ਵਿੱਚ ਸ਼ੈੱਡ ਹੈ ਨਹੀਂਗਾ, ਕਿਸੇ ਨੂੰ ਤੁਸੀਂ ਕਿੱਦਾਂ ਕਿਹਾ ਨਹੀਂ ਕਦੀ ਵੀ ਸ਼ੈੱਡ ਪਾ ਕੇ ਦਿਓ?
ਸ਼ੈੱਡ ਹੁਣ ਗਵਰਨਮੈਂਟ ਦੀ ਮਰਜ਼ੀ ਹੈ ਨਾ।
ਨਹੀਂ, ਵੋਟ ਤਾਂ ਪਾਉਂਦੇ ਆ।
ਅ- ਆਪਾਂ ਤਾਂ ਨੇ ਬਣ ਜਾਏ ਸ਼ੈੱਡ ਬਣਨਾ ਚਾਹੀਦਾ ਹੈ।
ਹੂੰ ਹੂੰ ਪਰ ਇਦਾਂ ਜਿਹੜੀ ਹੁਣ ਆ ਤੁਸੀਂ ਇੰਨੀ ਮਿਹਨਤ ਕੀਤੀ ਆ ਸਾਰੀ, ਤੇ ਅੱਜ ਖਰਾਬ ਹੋਣ ਡਈ ਆ।
ਹੈਂ ਤਿਆਰ ਇੱਕ ਤਾਂ ਹਾਂ ਜੀ। ਖਰਾਬ ਤਾਂ ਫਿਰ ਆਪੇ ਆ, ਬਰਸਾਤ ਤੋਂ ਬਚੀ ਜਾਂਦੀ ਹੈ।
ਹੂੰ
ਬਹੁਤ ਔਖੇ ਹੈ।
ਹੂੰ ਹੋਰ ਵੀ ਇੱਥੇ ਗੱਲਬਾਤ ਕਰਦੇ ਆ ਕਿਸਾਨਾਂ ਦੇ ਨਾਲ, ਕੀ ਹਾਲਾਤ ਆ ਇੱਥੋਂ ਦੀ ਮੰਡੀ ਦੇ ਤੇ ਜਾਣਦੇ ਆ।
ਰਾਜ ਵਾਲਾ।
ਠੀਕ ਹੈ। ਤੇ ਕਿੰਨੀ ਕਣਕਾਂ ਲੈ ਕੇ ਆਏ, ਕਿੰਨੇ ਕਿੱਲਿਆਂ ਦੀ?
ਵੀਰੇ ਬਾਰਾਂ ਕਿੱਲਿਆਂ ਦੀ ਲੈ ਕੇ ਆਏ।
ਅੱਛਾ, ਤੇ ਤਲਾਈ ਹੋ ਗਈ ਸਾਰੇ?
ਨਹੀਂ।
ਆਹ ਢੇਰੀ ਤੁਹਾਡੀ ਪਈ ਆ?
ਹਾਂਜੀ।
ਤੇ ਕਿੱਦਾਂ ਦਾ ਮਹਿਸੂਸ ਹੁੰਦਾ ਵੀ ਅੱਜ ਜਿਹੜਾ ਵੱਢ ਕੇ ਲਿਆਏ ਆ, ਛੇ ਮਹੀਨੇ ਕਣਕ ਪਹਿਲਾਂ ਪਾਲੀ ਤੇ ਅੱਜ ਜਿਹੜੀ ਆ ਮੀਂਹ ਚ ਸਿੱਟੀ ਪਈ ਆ
ਵੀਰੇ ਲੇਬਰ ਦੀ ਸ਼ਾਰਟ ਦਾ ਕਰਕੇ ਸਾਰਾ ਕੁਛ।
ਮੰਡੀ 'ਚ?
ਹਾਂਜੀ।
ਤੇ ਸਰਕਾਰ ਦੀ ਕਮੀ ਨਹੀਂ ਦਿਖਦੀ ਆ ਜਿਹੜੀ ਸ਼ੈੱਡ ਨਹੀਂ ਪਈ ਹੋਈ? ਵੀ ਆਪਾਂ ਨੂੰ ਜੇ ਲਾਈਏ ਤੇ ਅੱਜ ਮੇਰੇ ਸਾਰਾ ਪਚੱਤਰ ਸਾਲ ਤੋਂ ਉੱਪਰ ਹੋ ਗਏ ਆ ਆਜ਼ਾਦ ਹੋਇਆਂ ਨੂੰ, ਇੱਕ ਮੰਡੀ ਨੂੰ ਸ਼ੈੱਡ ਹੀ ਨਹੀਂ ਨਸੀਬ ਹੋਈ।
ਛੇੜ ਤੇ ਵੀਰੇ।
ਤੇ ਉਦਾਂ ਆਪਾਂ ਕਹਿੰਦੇ ਵੀ ਗੋਰਿਆਂ ਨੇ ਸਾਨੂੰ ਗੁਲਾਮ ਕਰਕੇ ਰੱਖਿਆ ਸੀ। ਕੀ ਲੱਗਦਾ ਅੱਜ ਦੀ ਰਾਜਨੀਤੀ ਸਹੀ ਆ ਕਿ ਉਹ ਸਹੀ ਸੀ?
ਨਹੀਂ, ਉਹ ਸਹੀ ਸੀ, ਇਹ ਗੱਲ ਤਾਂ ਉਹ ਇਹ ਕੰਮ ਜ਼ਿਆਦਾ ਗਲਤ ਵਾ।
ਗੋਰੇ ਸਹੀ ਆ ਮਤਲਬ। ਤੇ ਆ ਹੂੰ ਤੇ ਆਮ ਆਦਮੀ ਪਾਰਟੀ ਨੇ ਤਾਂ ਕਿਹਾ ਸੀ ਜਿਹੜੇ ਮੰਡੀਆਂ ਦੇ ਜਿਹੜੇ ਪ੍ਰਬੰਧ ਆ ਮੁਕੰਮਲ ਹੋਣਗੇ।
ਹਾਂਜੀ, ਕਹਿੰਦੇ ਤਾਂ ਵੀਰੇ ਜੇ ਕਰਨਗੇ ਫਿਰ ਹੀ ਹੈ।
ਹੂੰ ਆ ਮੀਂਹ ਉੱਤੇ ਪੈਣ ਡਿਆ, ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਅਸੀਂ ਵੀ ਇਸ ਟਾਈਮ ਮੀਂਹ ਦੇ ਵਿੱਚ ਖੜੇ ਆ। ਕਣੀਆਂ ਜਿਹੜੀਆਂ ਪੈ ਰਹੀਆਂ ਵਾ, ਸਾਰੀਆਂ ਕਣਕਾਂ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਬੇਨਤੀ ਕਰੂੰਗਾ, ਚਾਰੇ ਪਾਸੇ ਢੇਰੀਆਂ ਲੱਗੀਆਂ ਹੋਈਆਂ ਕਣਕਾਂ ਦੀਆਂ, ਤੇ ਜਾਂ ਜਿਹੜੀਆਂ ਬੋਰੀਆਂ ਦੇ ਧਾਂਕਾਂ ਲੱਗੀਆਂ ਉਹ ਵੀ ਨੰਗੀਆਂ, ਕੋਈ ਉੱਤੇ ਤਰਪਾਲ ਨਹੀਂ, ਕੋਈ ਪੱਲੀ ਨਹੀਂ।
ਸਰਕਾਰਾਂ ਵੱਲੋਂ ਕੀ ਪ੍ਰਬੰਧ ਆ, ਤੁਸੀਂ ਦੇਖ ਸਕਦੇ ਹੋ। ਕਿਸਾਨਾਂ ਦੀ ਜਿਹੜੀ ਮਿਹਨਤ ਦਾ ਜਿਹੜਾ ਫਲ ਵਾ, ਉਹ ਆ ਦਿੱਤਾ ਜਾ ਰਿਹਾ ਉਹਨਾਂ ਨੂੰ। ਤੁਹਾਡੀ ਕਣਕ ਆਹ ਵਾਲੀ ਆ?
ਹਾਂਜੀ, ਮੇਰੀ ਕਣਕ ਆ।
ਇਹ ਤਾਂ ਭਿੱਜੀ ਪਈ ਆ ਪੂਰੀ।
ਅੱਜ ਭਿੱਜੀ ਵੀ ਹੈ ਜੀ, ਬਹੁਤ ਮਾ- ਔਖਾ ਵਾ, ਬਹੁਤ
ਚਾਹੀਦਾ ਹੋਣਾ
ਹੂੰ।
ਮਾੜਾ ਹਾਲ ਆ। ਦੋ ਦਿਨ ਹੋ ਗਏ ਬੈਠੇ ਨੂੰ।
ਅੱਛਾ।
ਹਾਂਜੀ, ਬਹੁਤ ਔਖੇ ਆ।
ਚਾਹੀਦਾ ਹੋਣਾ ਕੀ
ਹੂੰ
ਬੜਾ ਕਿਸਾਨ ਦਾ ਔਖਾ ਹਾਲ ਆ ਜੀ, ਇਧਰੋਂ ਤੋਂ ਮੀਂਹ ਪਈ ਜਾਂਦਾ ਤੇ ਔਖਾ ਕੰਮ ਬਹੁਤ ਜ਼ਿਆਦਾ।
ਹੂੰ ਤੇ ਸਰਕਾਰਾਂ ਨੂੰ ਕੀ ਬੇਨਤੀ ਕਰੋਗੇ, ਜਿਹੜਾ ਹਰ ਵਾਰ ਲਾਰੇ ਲਾ ਦਿੰਦੀਆਂ ਤੇ ਵੋਟਾਂ ਲੈ ਜਾਂਦੇ ਆ, ਸ਼ੈੱਡ ਹੀ ਨਹੀਂ ਇੱਥੋਂ ਤੱਕ ਨਸੀਬ ਹੋਈ ਹਾਲੇ ਤੱਕ?
ਸਰਕਾਰ ਹਾਂਜੀ, ਕੁਛ ਨਹੀਂ ਕਰਦੀ ਸਰਕਾਰ ਜੀ ਕੋਈ।
ਇੱਥੇ ਬਣਨਾ ਚਾਹੀਦਾ
ਹੂੰ ਹੂੰ ਕਿਹੜਾ ਪਿੰਡ ਤੁਹਾਡਾ?
ਆਹ ਜਾਂ ਜਾਂਦੇ ਆ, ਕੁਛ ਨਹੀਂ ਕਰਦਾ।
ਫੇਰਾ ਜੀ।
ਫੇਰਾ ਲੈ ਕਣਕ ਲੈ ਕੇ ਆਏ?
ਹਾਂਜੀ ਹਾਂਜੀ, ਉਹ ਪਈਆਂ ਢੇਰੀਆਂ ਭਿੱਜੀ।
ਅੱਛਾ, ਉਹ ਵੀ ਢੇਰੀਆਂ ਭਿੱਜਣ ਹੀ ਰਹੀਆਂ।
ਹਾਂ, ਬਣਨਾ ਚਾਹੀਦਾ ਸ਼ੈੱਡ ਇੱਥੇ ਪੱਕਾ ਬਣਨਾ ਚਾਹੀਦਾ।
ਹੂੰ ਦੋਸਤੋ, ਮੀਂਹ ਹੋਰ ਤੇਜ਼ ਹੋਈ ਜਾਂਦਾ।
ਹਾਂਜੀ। ਆ ਕਿੰਨਿਆਂ ਪ੍ਰੋਬਲਮ ਆ, ਜੇ ਮੀਂਹ ਆ ਗਿਆ ਇੱਥੇ ਉਹਦਾ ਕਣਕ ਰੁੜ ਜਾਣੀ ਆ।
ਹਾਂ ਹਾਂ ਹੂੰ
ਨੀਵੇਂ ਦਾ ਕਿੰਨੀ ਜਗ੍ਹਾ, ਇੱਧਰ ਉੱਚਾ ਵਾ, ਇੱਧਰ ਨੀਵਾਂ।
ਹੂੰ
ਠੀਕ ਹੈ ਜੀ, ਜ਼ਰੂਰੀ ਸ਼ੈੱਡ ਬਣਨਾ ਚਾਹੀਦਾ ਇੱਥੇ।
ਆ ਇੱਕ ਵੀਰ ਦੋਸਤੋ ਹੁਣੇ ਹੁਣੇ ਹੱਲੇ ਮੰਡੀ ਦੇ ਵਿੱਚ ਆਇਆ ਵਾ, ਕਣਕ ਆਪਦੀ ਭਿੱਜਦੀ ਲੈ ਕੇ ਆਇਆ ਵਾ। ਮੀਂਹ ਪੈ ਰਿਹਾ, ਉੱਪਰੋਂ ਗੱਲਬਾਤ ਕਰਦੇ ਆ। ਬ੍ਰਦਰ, ਕਿਹੜਾ ਪਿੰਡ ਤੁਹਾਡਾ?
ਪਿੰਡ ਮੜਾਲਾ ਛੰਨਾ ਜੀ।
ਅੱਛਾ, ਤੇ ਕਣਕ ਕਿੰਨੀ ਕੁ ਭਰ ਗਈ, ਕਿੰਨੀ ਕੁ ਭਿੱਜ ਗਈ?
ਥੋੜੀ ਵਿੱਚ ਬਾਕੀ ਤਰਪਾਲ ਪਾਈ ਹੋਈ ਹੈ ਮੌਕੇ ਤੇ।
ਅੱਛਾ, ਤੇ ਗਾਂ ਵੀ ਇੱਥੇ ਸ਼ੈੱਡ ਹੈ ਨਹੀਂਗਾ ਮੰਡੀ ਦੇ ਵਿੱਚ, ਕਿੱਥੇ ਕਰੋਗੇ?
ਤੇਰਾ ਮੀਂਹ ਦਾ ਰਸਤੇ 'ਚ ਆ। ਹੁਣ ਇਦਾਂ ਹੀ ਆ, ਰੱਬ ਦੇ ਆਸਰੇ ਖੜੀ।
ਸਰਕਾਰਾਂ ਨੂੰ ਨਹੀਂ ਕੁਝ ਕਹੋਗੇ?
ਸਰਕਾਰਾਂ ਦਾ ਹੁਣ ਸਰਕਾਰਾਂ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ।
ਵੋਟ ਪਾਉਨੇ ਹਰ ਵਾਰ?
ਹਾਂਜੀ।
ਵੋਟ ਪਾਉਨੇ ਹਰ ਵਾਰ?
ਹਾਂਜੀ, ਵੋਟ ਪਾਉਂਦੇ ਆ।
ਤੇ ਕਿੰਨੇ ਸਾਲ ਹੋ ਗਏ ਵੋਟ ਪਾਉਂਦੇ ਨੂੰ? ਛਿਹੱਤਰ ਸਾਲ ਆਪਾਂ ਨੂੰ ਆਜ਼ਾਦ ਹੋਇਆ ਨੂੰ ਹੋ ਗਿਆ, ਹਾਲੇ ਤੱਕ ਮੰਡੀ ਨੂੰ ਸ਼ੈੱਡ ਨਹੀਂ ਨਸੀਬ ਹੋਇਆ।
ਹਾਂਜੀ ਹਾਂਜੀ ਵੋਟ ਦਾ ਸਿਰ ਤੋਂ ਚਾਹੀਦਾ ਸਰਕਾਰ ਨੂੰ ਇੱਕ ਬਣਾਉਣੀ ਚਾਹੀਦੀ ਹੈ।
ਤੇ ਭਗਵੰਤ ਮਾਨ ਸਰਕਾਰ ਨੇ ਲਾਰਾ ਨਹੀਂ ਲਾਇਆ ਪਿਛਲੀ ਵਾਰ?
ਲਾਰਾ ਫਿਰ ਲਾਰਾ ਸਾਰੇ ਲਾਈ ਜਾਂਦੇ ਆ ਵੈਸੇ, ਕਰਦਾ ਕੋਈ ਵੀ ਨਹੀਂ।
ਹਾਂ, ਇਸ ਵਾਰ ਫਿਰ ਇਸ ਵਾਰ ਫਿਰ ਕਿਹਨੂੰ ਪਾਓਗੇ ਵੋਟ?
ਐ ਵੀ ਹੁਣ ਮੌਕੇ ਤੇ ਦੇਖਾਂਗੇ,
ਹਾਂ, ਆਮ ਆਦਮੀ।
ਆਮ ਪਾਰਟੀ ਵੇਖੋ ਹੁਣ।
ਜਨਤਾ Dana Mandi Lohian Khas ਦੇ ਵਿੱਚ ਮੌਜੂਦ ਆ। ਬਾਰਿਸ਼ ਪੈ ਰਹੀ ਆ, ਤੁਸੀਂ ਦੇਖ ਸਕਦੇ ਹੋ। ਮੈਂ ਵੀ ਇਸ ਟਾਈਮ ਮੀਂਹ ਦੇ ਵਿੱਚ ਖੜਾ ਵਾਂ ਤੇ ਤੁਸੀਂ ਦੇਖ ਸਕਦੇ ਹੋ ਦੋਸਤੋ ਮੰਡੀਆਂ ਦੇ ਪ੍ਰਬੰਧ। ਇੱਕ ਕਹਾਵਤ ਆ ਕਿ ਵਿਹੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ ਵਾਲਾ ਹਿਸਾਬ ਕਿਤਾਬ ਆ, ਤੁਸੀਂ ਦੇਖ ਸਕਦੇ ਹੋ ਕਿਤੇ ਵੀ ਮੰਡੀ ਦੇ ਵਿੱਚ ਕੋਈ ਪ੍ਰਬੰਧ ਨਹੀਂਗਾ ਪੁਖਤਾ ਸਰਕਾਰਾਂ ਵੱਲੋਂ ਕੀਤਾ ਗਿਆ। ਆੜਤੀਏ ਜਾਂ ਹੋਰ ਜਿਹੜੇ ਵੀ ਇੱਥੋਂ ਦੇ ਮੰਡੀ ਪ੍ਰਬੰਧਕ ਆ, ਉਹ ਕਿੰਨਾ ਕੁ ਕਰ ਲੈਣਗੇ ਆਪਦੇ ਕੋਲੋਂ। ਜੋ ਵੀ ਹੈਗਾ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ, ਗਰਾਊਂਡ ਤੇ ਰਿਪੋਰਟ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਉਧਰੋਂ ਬਾਰਿਸ਼ ਤੇਜ਼ ਹੋ ਰਹੀ ਆ ਤੇ ਬੋਰੀਆਂ ਚੱਕ ਚਕਾ ਕੇ ਮੰਡੀਆਂ ਦੇ ਵਿੱਚ ਜਾਂ ਉਰੇ ਪਰੇ ਕੀਤੀਆਂ ਜਾ ਰਹੀਆਂ। ਕਿੰਨਾ ਕੁ ਜਿਹੜਾ ਹਿਸਾਬ ਕਿਤਾਬ ਕਰ ਲਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਕਣਕ ਜਿਹੜੀ ਆ ਭਿੱਜ ਰਹੀ ਆ, ਲੱਖਾਂ ਦਾ ਜਿਹੜਾ ਅਨਾਜ ਜਿਹੜਾ ਵਾ ਮੰਡੀਆਂ ਦੇ ਵਿੱਚ ਹੀ ਸੜ ਚੱਲਾ ਵਾ।